ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਅੱਜ ਦੀ ਰਾਤ ਤੁਸੀਂ ਕਪੂਰ ਦਾ ਛੋਟਾ ਜਿਹਾ ਟੁਕੜਾ ਇਸ ਜਗ੍ਹਾ ਤੇ ਰੱਖ ਦਿੰਦੇ ਹੋ, ਤੁਹਾਡੇ ਵਿਗੜੇ ਤੋਂ ਵਿਗੜੇ ਕੰਮ ਵੀ ਬਣ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਤੇ ਹਮੇਸ਼ਾ ਲਈ ਬਣ ਜਾਵੇ, ਤੁਹਾਡੇ ਵਿਗੜੇ ਹੋਏ ਕੰਮ ਸਾਰੇ ਹੀ ਸਵਾਰੇ ਹੋ ਜਾਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਅਸੀਂ ਤੁਹਾਡੇ ਲਈ ਕਪੂਰ ਦੇ ਨਾਲ ਕੀਤਾ ਜਾਣ ਵਾਲਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਬਸ ਕਪੂਰ ਦੇ ਛੋਟੇ ਜਿਹੇ ਟੁਕੜੇ ਦੇ ਨਾਲ ਇਸ ਉਪਾਅ ਨੂੰ ਕਰਕੇ ਆਪਣੇ ਘਰ ਦੇ ਵਿੱਚ ਤੁਸੀਂ ਇਸ ਜਗ੍ਹਾ ਤੇ ਉਸ ਨੂੰ ਰੱਖ ਦੇਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਘਰ ਵਿੱਚ ਖੁਸ਼ੀਆਂ ਆਉਣਗੀਆਂ, ਪਰ ਇਸ ਉਪਾਅ ਨੂੰ ਸਹੀ ਤੇ ਸਹੀ ਸਮੇਂ ਤੇ ਸਹੀ ਤਰੀਕੇ ਨਾਲ ਹੀ ਕਰਨਾ ਹੋਵੇਗਾ। ਜੇਕਰ ਅਸੀਂ ਕਰਾਂਗੇ ਫਿਰ ਹੀ ਸਾਨੂੰ ਇਸ ਉਪਾਅ ਦਾ ਲਾਭ ਹੋ ਜਾਵੇਗਾ। ਇਸ ਉਪਾਅ ਨੂੰ ਕਿੰਨਾ ਸਮਾਂ ਲਗਾਤਾਰ ਕਰਨਾ ਹੈ, ਕਿਹੜੇ ਸਮੇਂ ਕਰਨਾ ਹੈ ਤੇ ਕਿਸ ਤਰੀਕੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ। ਸਾਧ ਸੰਗਤ ਜੀ, ਇਹ ਉਪਾਅ ਤੁਹਾਡੇ ਲਈ ਬਹੁਤ ਜ਼ਿਆਦਾ ਚਮਤਕਾਰੀ ਸਾਬਿਤ ਹੋ ਜਾਵੇਗਾ। ਇਸ ਕਰਕੇ ਇਸ ਵੀਡੀਓ ਨੂੰ ਤੁਸੀਂ ਬਿਨਾਂ ਹੀ ਸਕਿਪ ਕੀਤੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਹੈ ਜੀ, ਕਿਉਂਕਿ ਕਦੇ ਵੀ ਅੱਧੀ ਤੇ ਅਧੂਰੀ ਗੱਲ ਸਮਝ ਨਹੀਂ ਆਉਂਦੀ। ਤੇ ਜੇਕਰ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜਿਵੇਂ ਅਸੀਂ ਸਾਰੇ ਜਾਣਦੇ ਹਾਂ, ਹਰ ਇੱਕ ਮਨੁੱਖ ਭਾਵੇਂ ਕਿਤੇ ਵੀ ਕਿਉਂ ਨਾ ਭਾਵੇਂ ਰਹਿੰਦਾ ਹੋਵੇ, ਉਸਦੇ ਘਰ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਨਾ ਕੋਈ ਸਮੱਸਿਆ ਜ਼ਰੂਰ ਹੁੰਦੀ ਹੈ। ਕਿਸੇ ਦੇ ਘਰ ਵਿੱਚ ਧਨ ਦੀ ਕਮੀ ਹੁੰਦੀ ਹੈ, ਕਿਸੇ ਦਾ ਕਾਰੋਬਾਰ ਨਹੀਂ ਚੱਲਦਾ, ਕਿਸੇ ਦਾ ਨਾ ਕੁਝ ਕੀਤਾ ਕਰਵਾਇਆ ਹੁੰਦਾ ਹੈ, ਜਿਸ ਕਰਕੇ ਉਹਨੂੰ ਕਈ ਤਰ੍ਹਾਂ ਦੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈਆਂ ਦਾ ਇਹ ਕਹਿਣਾ ਹੁੰਦਾ ਹੈ ਉਹਨਾਂ ਦੇ ਘਰ ਵਿੱਚ ਕਈਆਂ ਦਾ ਇਹ ਕਹਿਣਾ ਹੁੰਦਾ ਹੈ ਕਿ ਉਹਨਾਂ ਦੇ ਘਰ ਵਿੱਚ ਸੁੱਖ ਸਮਰਿੱਧੀ ਦੀ ਕਮੀ ਹੈ, ਜਾਂ ਫਿਰ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਰੈਗੂਲਰ ਨਹੀਂ ਸਹੀ ਚੱਲ ਰਹੀ, ਉਹਨਾਂ ਦੇ ਬੱਚਿਆਂ ਦਾ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ। ਤੁਹਾਡੀ ਇਸ ਤਰ੍ਹਾਂ ਦੀ ਹਰ ਇੱਕ ਪਰੇਸ਼ਾਨੀ ਤੇ ਸਮੱਸਿਆ ਦਾ ਹੱਲ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਕਪੂਰ ਦੇ ਨਾਲ ਕੀਤਾ ਜਾਣ ਵਾਲਾ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ, ਕਪੂਰ ਇੱਕ ਉੱਡਣ ਵਾਲਾ ਪਦਾਰਥ ਹੈ। ਜਦੋਂ ਅਸੀਂ ਇਸ ਨੂੰ ਖੁੱਲ੍ਹੀ ਹਵਾ ਵਿੱਚ ਰੱਖ ਦਿੰਦੇ ਹਾਂ, ਇਹ ਉੱਡ ਜਾਂਦਾ ਹੈ। ਇਸੇ ਹੀ ਤਰ੍ਹਾਂ ਅਸੀਂ ਪਾਠ ਪੂਜਾ ਦੇ ਸਮੇਂ, ਆਰਤੀ ਦੇ ਸਮੇਂ ਇਸ ਨੂੰ ਪ੍ਰਯੋਗ ਵਿੱਚ ਲੈਂਦੇ ਹਾਂ। ਇਸ ਦੇ ਨਾਲ ਅਸੀਂ ਆਪਣੇ ਘਰ ਦੇ ਵਿੱਚ ਸੁੱਖ ਸਮਰਿੱਧੀ ਤੇ ਆਪਣੀਆਂ ਪ੍ਰੋਬਲਮਸ, ਪਰੇਸ਼ਾਨੀਆਂ ਨੂੰ ਦੂਰ ਕਰਨ ਲਈ ਅਸੀਂ ਕਪੂਰ ਦੇ ਛੋਟੇ-ਛੋਟੇ ਉਪਾਅ ਵੀ ਕਰਦੇ ਹਾਂ। ਜੇਕਰ ਅਸੀਂ ਆਪਣੇ ਘਰ ਦੇ ਵਿੱਚ ਹਰ ਇੱਕ ਚੀਜ਼ ਨੂੰ ਕਪੂਰ ਵਿੱਚ ਜਲਾਉਂਦੇ ਹਾਂ, ਇਸ ਤਰ੍ਹਾਂ ਕਰਨ ਦੇ ਨਾਲ ਸਾਡੇ ਘਰ ਵਿੱਚ ਬਹੁਤ ਵਧੀਆ ਸੁਗੰਧ ਵੀ ਆਉਂਦੀ ਹੈ। ਸਾਡੇ ਘਰ ਦੀ ਜਿਹੜੀ ਵੀ ਨਕਾਰਾਤਮਕ ਊਰਜਾ ਹੁੰਦੀ ਹੈ, ਉਹ ਦੂਰ ਹੋ ਜਾਂਦੀ ਹੈ।
ਇਸ ਦੇ ਨਾਲ ਸਾਡੇ ਮਨ ਨੂੰ ਬਹੁਤ ਜ਼ਿਆਦਾ ਸ਼ਾਂਤੀ ਮਿਲਦੀ ਹੈ। ਤੇ ਸਭ ਤੋਂ ਪਹਿਲੇ ਉਪਾਅ ਦੀ ਗੱਲ ਕਰਦੇ ਹਾਂ ਜੀ ਕਿ ਜੇਕਰ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜੇ ਵੱਧ ਗਏ ਹਨ, ਲੜਾਈ ਝਗੜੇ ਇੱਥੋਂ ਤੱਕ ਵੱਧ ਚੁੱਕੇ ਹਨ ਕਿ ਤੁਹਾਡੇ ਪਰਿਵਾਰ ਦੇ ਮੈਂਬਰ ਲੜਨ ਦੇ ਸਮੇਂ ਇਹ ਵੀ ਨਹੀਂ ਸੋਚਦੇ ਕਿ ਕੌਣ ਵੱਡਾ ਤੇ ਕੌਣ ਛੋਟਾ ਹੈ, ਤਾਂ ਉਸ ਸਮੇਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਕਪੂਰ ਲੈ ਆਉਣਾ ਹੈ। ਤਿੰਨ ਤਰ੍ਹਾਂ ਦਾ ਕਪੂਰ ਹੁੰਦਾ ਹੈ। ਕਪੂਰ ਉਸੇ ਵਿੱਚੋਂ ਵੀ ਕੋਈ ਵੀ ਲਿਆ ਸਕਦੇ ਹੋ। ਇੱਕ ਕਪੂਰ ਦਾ ਟੁਕੜਾ ਲੈ ਕੇ ਤੁਸੀਂ ਚਾਰ ਹਿੱਸਿਆਂ ਵਿੱਚ ਕਰ ਲੈਣਾ ਹੈ। ਉਹਨਾਂ ਦੇ ਸਾਈਜ਼ ਸੇਮ ਹੋਣੇ ਚਾਹੀਦੇ ਹਨ। ਇਹ ਨਹੀਂ ਜ਼ਰੂਰੀ ਨਹੀਂ ਕਿ ਬਸ ਚਾਰ ਟੁਕੜੇ ਕਰ ਲੈਣੇ ਹਨ। ਜਦੋਂ ਵੀ ਤੁਹਾਡੇ ਘਰ ਵਿੱਚ ਲੜਾਈ ਕਲੇਸ਼ ਹੁੰਦਾ ਹੈ, ਪਰਿਵਾਰ ਦੀ ਆਪਸ ਵਿੱਚ ਬਹਿਸ ਹੁੰਦੀ ਹੈ ਜਾਂ ਫਿਰ ਕਿਸੇ ਬਾਹਰ ਦੇ ਨਾਲ ਲੜਾਈ ਹੁੰਦੀ ਹੈ, ਝਗੜਾ ਹੁੰਦਾ ਹੈ, ਉਸ ਸਮੇਂ ਤੁਸੀਂ ਕੀ ਕਰਨਾ ਹੈ? ਜੇਕਰ ਤੁਹਾਡੇ ਘਰ ਵਿੱਚ ਲੜਾਈ ਝਗੜਾ ਹੋ ਰਿਹਾ ਹੈ, ਜਿਸ ਵੀ ਰੂਮ ਦੇ ਵਿੱਚ ਹੁੰਦਾ ਹੈ, ਜਿਸ ਸਮੇਂ ਲੜਾਈ ਝਗੜਾ ਹੋ ਰਿਹਾ ਹੈ, ਉਸ ਸਮੇਂ ਤੁਸੀਂ ਇਸ ਉਪਾਅ ਨੂੰ ਨਹੀਂ ਕਰਨਾ। ਹੋਣ ਤੋਂ ਬਾਅਦ ਦੇ ਵਿੱਚ ਜਿਹੜੇ ਕਪੂਰ ਦੇ ਚਾਰ ਟੁਕੜੇ ਕੀਤੇ ਸਨ, ਜਿਹੜੇ ਕਮਰੇ 'ਚ ਲੜਾਈ ਹੋਈ ਸੀ, ਉਸ ਕਮਰੇ ਦੇ ਚਾਰਾਂ ਹੀ ਕੋਨਿਆਂ ਤੇ ਇਹ ਕਪੂਰ ਦੇ ਚਾਰ ਟੁਕੜਿਆਂ ਨੂੰ ਤੁਸੀਂ ਰੱਖ ਦੇਣਾ ਹੈ। ਇਹ ਕਪੂਰ ਦੇ ਟੁਕੜੇ ਛੋਟੇ-ਛੋਟੇ ਹੋ ਜਾਣਗੇ। ਇਹ ਛੋਟੇ-ਛੋਟੇ ਕਪੂਰ ਦੇ ਟੁਕੜੇ ਤੁਹਾਡੇ ਘਰ ਦੇ ਵਿੱਚੋਂ ਜਿੰਨਾ ਵੀ ਲੜਾਈ ਝਗੜਾ ਤੇ ਕਲੇਸ਼ ਹੈ, ਉਸ ਨੂੰ ਖਤਮ ਕਰ ਦੇਣਗੇ। ਬਸ ਇੰਨਾ ਹੀ ਉਪਾਅ ਤੁਹਾਡੇ ਘਰ ਦੇ ਕਲੇ ਕਲੇਸ਼ ਨੂੰ ਦੂਰ ਕਰ ਦੇਵੇਗਾ, ਘਰ ਦੇ ਵਿੱਚ ਖੁਸ਼ੀਆਂ ਲੈ ਕੇ ਆਵੇਗਾ ਤੇ ਇਹ ਬਹੁਤ ਹੀ ਤੇਜ਼ੀ ਨਾਲ ਕੰਮ ਕਰਦਾ ਹੈ। ਜਦੋਂ ਵੀ ਤੁਹਾਡੇ ਘਰ ਵਿੱਚ ਕਲੇਸ਼ ਹੋਵੇ, ਉਸ ਸਮੇਂ ਤੁਸੀਂ ਸਿਰਫ ਇਸ ਉਪਾਅ ਨੂੰ ਕਰ ਲੈਣਾ ਹੈ। ਇਹ ਉਪਾਅ ਬਿਲਕੁਲ ਹੀ ਸਿੰਪਲ ਹੈ ਤੇ ਬਹੁਤ ਜ਼ਿਆਦਾ ਤੁਹਾਨੂੰ ਪਾਵਰਫੁਲ ਇਸ ਦਾ ਰਿਜ਼ਲਟ ਮਿਲ ਜਾਵੇਗਾ, ਕੋਈ ਖਰਚਾ ਵੀ ਨਹੀਂ ਹੋਵੇਗਾ। ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ, ਕੁਝ ਹੀ ਦਿਨਾਂ ਵਿੱਚ ਤੁਹਾਡੇ ਘਰ ਦਾ ਮਾਹੌਲ ਇੱਕਦਮ ਵਧੀਆ ਹੋ ਜਾਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਜੇਕਰ ਤੁਹਾਡੇ ਘਰ ਵਿੱਚ ਕਿਸੇ ਵਿਅਕਤੀ ਨੂੰ ਗੁੱਸਾ ਆਉਂਦਾ ਹੈ ਤੇ ਇੱਕਦਮ ਉਹ ਸ਼ਾਂਤ ਹੋ ਜਾਵੇਗਾ। ਇਹ ਸੀ ਜੀ ਪਹਿਲਾ ਉਪਾਅ। ਹੁਣ ਗੱਲ ਕਰਦੇ ਦੂਜੇ ਉਪਾਅ ਦੀ। ਜਿਨ੍ਹਾਂ ਦਾ ਵਪਾਰ ਨਹੀਂ ਚੱਲਦਾ ਜਾਂ ਫਿਰ ਚੱਲਦਾ ਚੱਲਦਾ ਕਾਰੋਬਾਰ ਰੁਕ ਗਿਆ ਹੈ ਜਾਂ ਫਿਰ ਕਸਟਮਰ ਆਉਣੇ ਘਟ ਗਏ ਹਨ, ਇਸ ਦੇ ਨਾਲ ਨਾਲ ਜੇਕਰ ਜਾਂ ਫਿਰ ਚੱਲਦਾ ਚੱਲਦਾ ਕਾਰੋਬਾਰ ਰੁਕ ਗਿਆ ਹੈ ਜਾਂ ਫਿਰ ਕਸਟਮਰ ਆਉਣੇ ਘਟ ਚੁੱਕੇ ਹਨ, ਤਾਂ ਇਸ ਦੇ ਨਾਲ ਜੇਕਰ ਕੋਈ ਜੌਬ ਵੀ ਨਹੀਂ ਲੱਗ ਰਹੀ ਤੇ ਜੌਬ ਤੇ ਪ੍ਰਮੋਸ਼ਨ ਨਹੀਂ ਮਿਲ ਰਹੀ, ਤਾਂ ਤੁਸੀਂ ਇਸ ਲਈ ਉਪਾਅ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਇੱਕ ਕੱਚ ਦੀ ਕਟੋਰੀ ਲੈਣੀ ਹੈ, ਸੱਤ ਕਪੂਰ ਲੈਣੇ ਹਨ। ਤੁਸੀਂ ਇਸ ਉਪਾਅ ਨੂੰ ਕਰਨ ਦੇ ਲਈ ਜਿਹੜਾ ਮਰਜ਼ੀ ਕਪੂਰ ਵਰਤ ਸਕਦੇ ਹੋ। ਬਸ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਛੋਟੀ ਫਟਕਰੀ ਤੁਸੀਂ ਇਸ ਉਪਾਅ ਨੂੰ ਕਰਦੇ ਸਮੇਂ ਨਹੀਂ ਲੈਣੀ। ਇਸ ਦੇ ਨਾਲ ਤੁਸੀਂ ਲੈਣਾ ਹੈ ਇੱਕ ਸੈਂਧਾ ਨਮਕ। ਜਿਹੜਾ ਤੁਸੀਂ ਘਰ ਦੇ ਵਿੱਚ ਸਿੰਪਲ ਨਮਕ ਜਾਂ ਫਿਰ ਸੈਂਧਾ ਨਮਕ ਵਰਤਦੇ ਹੋ, ਉਹ ਤੁਸੀਂ ਨਹੀਂ ਲੈਣਾ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਅਲੱਗ ਤੋਂ ਹੀ ਨਮਕ ਲੈਣਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੀ ਆਰਥਿਕ ਸਥਿਤੀ ਵਿੱਚ ਕਾਫੀ ਸੁਧਾਰ ਆ ਜਾਵੇਗਾ।
ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਕਪੂਰ ਦੇ ਟੁਕੜੇ ਲੈਣੇ ਹਨ ਸੱਤ ਤੇ ਦੋ ਫਿਟਕਰੀਆਂ ਲੈਣੀਆਂ ਹਨ। ਇੱਕ ਤੁਸੀਂ ਸੇਂਧਾ ਨਮਕ ਦਾ ਲੈਣਾ ਹੈ ਟੁਕੜਾ ਤੇ ਪੀਸਿਆ ਹੋਇਆ ਨਮਕ ਵੀ ਤੁਸੀਂ ਲੈ ਸਕਦੇ ਹੋ। ਇਹਨਾਂ ਤਿੰਨਾਂ ਨੂੰ ਤੁਸੀਂ ਕੱਚ ਦੀ ਕਟੋਰੀ ਜਿਹੜੀ ਲਈ ਹੈ ਉਹਦੇ ਵਿੱਚ ਰੱਖ ਦੇਣਾ ਹੈ। ਉੱਪਰ ਦੀ ਇਸ ਨੂੰ ਸਟੀਲ ਦੀ ਪਲੇਟ ਜਾਂ ਢੱਕਣ ਦੇ ਨਾਲ ਢੱਕ ਦੇਣਾ ਹੈ। ਤੁਸੀਂ ਪੀਸਿਆ ਹੋਇਆ ਨਮਕ ਨਹੀਂ ਲੈਣਾ, ਇਸ ਦਾ ਵੱਡਾ ਟੁਕੜਾ ਵੀ ਲੈ ਸਕਦੇ ਹੋ। ਇਹ ਤਿੰਨਾਂ ਨੂੰ ਤੁਸੀਂ ਜਿਹੜੀ ਕੱਚ ਦੀ ਕਟੋਰੀ ਲਈ ਹੈ ਉਸ ਵਿੱਚ ਰੱਖ ਦੇਣਾ ਹੈ। ਉੱਪਰ ਨੂੰ ਤੁਸੀਂ ਸਟੀਲ ਦੀ ਪਲੇਟ ਜਾਂ ਕਿਸੇ ਢੱਕਣ ਨਾਲ ਢੱਕ ਦੇਣਾ ਹੈ। ਇਸ ਕਟੋਰੀ ਨੂੰ ਤੁਸੀਂ ਘਰ ਦੇ ਵਿੱਚ ਆਪਣੇ ਜਿੱਥੇ ਵੀ ਪੈਸੇ ਰੱਖਦੇ ਹੋ, ਤਿਜੋਰੀ ਹੈ, ਤਿਜੋਰੀ ਦੇ ਵਿੱਚ ਜਿੱਥੇ ਪੈਸਾ ਜਾਂ ਸੋਨਾ ਰੱਖਦੇ ਹੋ, ਉਸ ਤਿਜੋਰੀ ਦੇ ਵਿੱਚ ਇਸ ਕਟੋਰੀ ਨੂੰ ਰੱਖ ਸਕਦੇ ਹੋ। ਤੇ ਜੇਕਰ ਤੁਸੀਂ ਆਪਣੇ ਕਿਸੇ ਕਾਰੋਬਾਰ ਜਾਂ ਫਿਰ ਸ਼ਾਪ ਦੇ ਵਿੱਚ ਇਸ ਉਪਾਅ ਨੂੰ ਕਰ ਰਹੇ ਹੋ ਤਾਂ ਤੁਸੀਂ ਆਪਣੀ ਸ਼ਾਪ ਦੇ ਵਿੱਚ ਇਸ ਕਟੋਰੀ ਨੂੰ ਉਸੇ ਜਗ੍ਹਾ ਤੇ ਰੱਖ ਸਕਦੇ ਹੋ ਜਿੱਥੇ ਤੁਹਾਡੀ ਸ਼ਾਪ ਦਾ ਗੱਲਾ ਹੋਵੇਗਾ। ਇਸ ਦੇ ਨਾਲ ਤੁਸੀਂ ਪੈਸੇ ਰੱਖਦੇ ਹੋਵੋਗੇ, ਉਸ ਦੇ ਨੇੜੇ ਤੇੜੇ ਇਸ ਕਟੋਰੀ ਨੂੰ ਰੱਖ ਦੇਣਾ ਹੈ। ਪਰ ਇੱਕ ਗੱਲ ਦਾ ਖਾਸ ਧਿਆਨ ਰੱਖਣਾ ਹੈ ਕਿ ਇਸ ਕਟੋਰੀ ਨੂੰ ਤੁਸੀਂ ਢੱਕ ਕੇ ਹੀ ਰੱਖਣਾ ਹੈ, ਕਿਉਂਕਿ ਜੋ ਕਪੂਰ ਹੈ ਤੁਸੀਂ ਇਸ ਕਟੋਰੀ ਵਿੱਚ ਪਾਇਆ ਹੈ, ਜੇਕਰ ਤੁਸੀਂ ਇਸ ਕਟੋਰੀ ਨੂੰ ਖੁੱਲੀ ਜਗ੍ਹਾ ਤੇ ਰੱਖੋਗੇ, ਉੱਪਰੋਂ ਢੱਕੋਗੇ ਨਹੀਂ, ਉਸ ਕਪੂਰ ਬਹੁਤ ਹੀ ਫਿਰ ਜਲਦੀ ਉੱਡ ਜਾਵੇਗਾ। ਇਸ ਤੋਂ ਇਲਾਵਾ ਜੇਕਰ ਤੁਹਾਡੇ ਘਰ ਕੋਈ ਵੀ ਤਿਜੋਰੀ ਨਹੀਂ ਬਣੀ, ਤੁਹਾਡੀ ਸ਼ਾਪ ਵੀ ਨਹੀਂ ਹੈ ਤੇ ਪਰ ਕਰਨਾ ਚਾਹੁੰਦੇ ਹੋ ਇਸ ਉਪਾਅ ਨੂੰ, ਤੁਸੀਂ ਕਿਤੇ ਵੀ ਜਾਂਦੇ ਹੋ, ਜਿੱਧਰੇ ਵੀ ਆਪਣੇ ਪੈਸੇ ਰੱਖਦੇ ਹੋ, ਉੱਥੇ ਹੀ ਇਸ ਕਟੋਰੀ ਨੂੰ ਰੱਖ ਸਕਦੇ ਹੋ। ਰੱਖਣਾ ਬਸ ਢੱਕ ਕੇ ਹੈ। ਇਹ ਉਪਾਅ ਬਹੁਤ ਹੀ ਜ਼ਿਆਦਾ ਤੁਹਾਡੇ ਲਈ ਚਮਤਕਾਰੀ ਸਾਬਿਤ ਹੋ ਜਾਵੇਗਾ। ਇੱਕ ਚੁੰਬਕ ਦੀ ਤਰ੍ਹਾਂ ਪੈਸੇ ਨੂੰ ਆਪਣੇ ਵੱਲ ਖਿੱਚੇਗਾ, ਜਿਸ ਕਰਕੇ ਤੁਹਾਡੇ ਘਰ ਵਿੱਚ ਕਦੇ ਵੀ ਪੈਸੇ ਦੀ, ਧਨ ਦੌਲਤ ਦੀ ਕਮੀ ਨਹੀਂ ਆਵੇਗੀ। ਇਸ ਉਪਾਅ ਨੂੰ ਤੁਸੀਂ ਸ਼ੁੱਕਰਵਾਰ ਜਾਂ ਸ਼ਨੀਵਾਰ ਦੇ ਦਿਨ ਵੀ ਕਰ ਸਕਦੇ ਹੋ। ਜੇਕਰ ਤੁਸੀਂ ਇਸ ਮਹੀਨੇ ਦੀ ਸ਼ੁਰੂਆਤ ਦੇ ਵਿੱਚ ਹੀ ਰਾਤ ਦੇ ਪਹਿਲੇ ਪਹਿਰ ਹੀ ਸ਼ਨੀਵਾਰ ਨੂੰ ਇਸ ਉਪਾਅ ਨੂੰ ਕਰ ਸਕਦੇ ਹੋ, ਤੁਹਾਨੂੰ ਇਸ ਉਪਾਅ ਦਾ ਬਹੁਤ ਹੀ ਵੱਧ ਫਲ ਮਿਲ ਜਾਵੇਗਾ। ਆਪਣੀ ਤਿਜੋਰੀ ਵਿੱਚ ਕਟੋਰੀ ਨੂੰ ਫਿਰ ਗੱਲੇ ਦੇ ਵਿੱਚ ਮਹੀਨੇ ਜਾਂ ਫਿਰ ਪੰਦਰਾਂ ਦਿਨਾਂ ਦੇ ਬਾਅਦ ਤੁਸੀਂ ਚੈੱਕ ਕਰਨਾ ਹੈ। ਜੇਕਰ ਕਪੂਰ ਉੱਡਿਆ ਹੋਵੇਗਾ, ਜੋ ਫਟਕਰੀ ਤੇ ਸੈਂਧਾ ਨਮਕ ਦੀ ਡਲੀ ਤੁਹਾਡੇ ਕੋਲ ਬਚੀ ਹੋਵੇਗੀ, ਉਸ ਨੂੰ ਤੁਸੀਂ ਚੱਲਦੇ ਪਾਣੀ ਵਿੱਚ ਵਹਾ ਦੇਣਾ ਹੈ। ਦੁਬਾਰਾ ਤੋਂ ਇਸ ਪ੍ਰੋਸੈਸ ਨੂੰ ਬਾਰ ਵਾਰ-ਵਾਰ ਵੀ ਕਰ ਸਕਦੇ ਹੋ ਤੇ ਕਰਨਾ ਸਿਰਫ ਸ਼ਨੀਵਾਰ ਦੇ ਦਿਨ ਹੈ। ਸ਼ਨੀਵਾਰ ਤੋਂ ਬਿਨਾਂ ਅੱਗੇ ਪਿੱਛੇ ਨੂੰ ਵੀ ਕਰ ਸਕਦੇ ਹੋ। ਇਸ ਉਪਾਅ ਦਾ ਤੁਹਾਨੂੰ ਫਲ ਜ਼ਰੂਰ ਮਿਲੇਗਾ। ਬਸ ਇਸ ਗੱਲ ਦਾ ਧਿਆਨ ਰੱਖਣਾ ਹੈ ਕਿ ਕਪੂਰ ਨੂੰ ਸ਼ਨੀਵਾਰ ਦੇ ਦਿਨ ਨੂੰ ਹੀ ਬਦਲਣਾ ਹੈ। ਜੇਕਰ ਕਪੂਰ ਨਹੀਂ ਵੀ ਉੱਡਦਾ ਤਾਂ ਤੁਸੀਂ ਹਰ ਮਹੀਨੇ ਦੇ ਕਿਸੇ ਵੀ ਸ਼ਨੀਵਾਰ ਨੂੰ ਇਸ ਨੂੰ ਬਦਲ ਸਕਦੇ ਹੋ। ਜਿਹੜਾ ਪਹਿਲਾਂ ਦਾ ਕਪੂਰ ਤੇ ਫਿਟਕਰੀ ਨਮਕ ਹੋਵੇਗਾ, ਉਸ ਨੂੰ ਚੱਲਦੇ ਪਾਣੀ ਵਿੱਚ ਵਹਾ ਕੇ ਨਵਾਂ ਰੱਖ ਸਕਦੇ ਹੋ। ਇਸ ਨੂੰ ਤੁਸੀਂ ਕਿੰਨੇ ਸਮੇਂ ਬਾਅਦ ਬਦਲ ਸਕਦੇ ਹੋ? ਹਫ਼ਤੇ ਵਿੱਚ ਇੱਕ ਵਾਰ ਜਾਂ ਪੰਦਰਾਂ ਦਿਨਾਂ ਦੇ ਵਿੱਚ ਇੱਕ ਵਾਰ ਤੇ ਮਹੀਨੇ ਦੇ ਵਿੱਚ ਵੀ ਇੱਕ ਵਾਰ ਬਦਲ ਸਕਦੇ ਹੋ। ਬਸ ਜਦੋਂ ਕਪੂਰ ਉੱਡ ਜਾਵੇ, ਉਸ ਤੋਂ ਬਾਅਦ ਤੁਸੀਂ ਬਦਲ ਲੈਣਾ ਹੈ। ਜੇਕਰ ਤੁਹਾਡੇ ਘਰ ਵਿੱਚ ਨੇੜੇ ਤੇੜੇ ਪਾਣੀ ਚੱਲਦਾ ਹੈ, ਜਿਵੇਂ ਨਦੀ ਜਾਂ ਨਹਿਰ ਹੈ, ਇਹਨਾਂ ਫਿਟਕਰੀ ਤੇ ਨਮਕ ਨੂੰ ਕਿਸੇ ਦਰਖਤ ਦੇ ਨੀਚੇ ਵੀ ਰੱਖ ਕੇ ਆ ਸਕਦੇ ਹੋ। ਜੇਕਰ ਤੁਹਾਡੇ ਆਸ-ਪਾਸ ਕੋਈ ਦਰਖਤ ਨਹੀਂ ਹੈ, ਫਿਟਕਰੀ ਤੇ ਨਮਕ ਨੂੰ ਇੱਕ ਗਲਾਸ ਪਾਣੀ ਦੇ ਵਿੱਚ ਇੱਕ ਘੰਟੇ ਲਈ ਰੱਖ ਸਕਦੇ ਹੋ। ਜਦੋਂ ਬਿਲਕੁਲ ਇਹ ਪਿਘਲ ਜਾਵੇਗਾ ਤਾਂ ਤੁਸੀਂ ਆਪਣੀ ਰਸੋਈ ਦਾ ਜਿਹੜਾ ਸਿੰਕ ਹੈ ਉਸ ਵਿੱਚ ਡੋਲ੍ਹ ਸਕਦੇ ਹੋ। ਉੱਪਰੋਂ ਦੀ ਤੁਸੀਂ ਪਾਣੀ ਚਲਾ ਦੇਣਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੀ ਆਰਥਿਕ ਸਥਿਤੀ ਠੀਕ ਹੋ ਜਾਵੇਗੀ। ਤੁਹਾਡੇ ਘਰ ਦਾ ਵਪਾਰ ਕਾਰੋਬਾਰ ਦੁਬਾਰਾ ਚੱਲਣਾ ਸ਼ੁਰੂ ਹੋ ਜਾਵੇਗਾ। ਦੂਸਰਾ ਤੇ ਤੀਸਰਾ ਉਪਾਅ ਹੈ ਜੀ, ਘਰ ਦੇ ਮੇਨ ਗੇਟ ਤੇ ਇਸ ਉਪਾਅ ਨੂੰ ਤੁਸੀਂ ਕਿਵੇਂ ਕਰਨਾ ਹੈ। ਸਵੇਰ ਦੇ ਸਮੇਂ ਜਾਂ ਫਿਰ ਸ਼ਾਮ ਦੇ ਸਮੇਂ ਕਪੂਰ ਦੀ ਇੱਕ ਟਿੱਕੀ ਨੂੰ ਹਰ ਰੋਜ਼ ਤੁਸੀਂ ਜਲਾਉਣਾ ਹੈ। ਸਵੇਰ ਦੇ ਸਮੇਂ ਜੇਕਰ ਤੁਸੀਂ ਇਸ ਉਪਾਅ ਨੂੰ ਕਰ ਰਹੇ ਹੋ ਤਾਂ ਸਵੇਰ ਸਮੇਂ ਉੱਠ ਕੇ ਇਸ਼ਨਾਨ ਕਰਕੇ ਪਾਠ ਪੂਜਾ ਕਰਨ ਤੋਂ ਬਾਅਦ ਵੀ ਤੁਸੀਂ ਛੇ ਵਜੇ ਤੋਂ ਅੱਠ ਵਜੇ ਤੱਕ ਇਸ ਉਪਾਅ ਨੂੰ ਕਰ ਸਕਦੇ ਹੋ। ਆਪਣੇ ਘਰ ਦੇ ਮੇਨ ਗੇਟ ਦੇ ਬਾਹਰ ਇੱਕ ਕਪੂਰ ਨੂੰ ਜਲਾਉਣਾ ਹੈ। ਸ਼ਾਮ ਦੇ ਸਮੇਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ, ਜਦੋਂ ਸੂਰਜ ਚੰਗੀ ਤਰ੍ਹਾਂ ਛੁਪਿਆ ਹੋਵੇ, ਜਾਂ ਰਾਤ ਦੇ ਸਮੇਂ ਵੀ ਕਰ ਸਕਦੇ ਹੋ। ਤੁਸੀਂ ਆਪਣੇ ਘਰ ਦੇ ਵਿੱਚ ਇਸ ਸਮੇਂ ਇੱਕ ਕਪੂਰ ਦੀ ਟਿੱਕੀ ਨੂੰ ਜਲਾਉਣਾ ਹੈ ਤੇ ਜਦੋਂ ਵੀ ਪਾਠ ਪੂਜਾ ਕਰਦੇ ਹੋ, ਆਪਣੇ ਘਰ ਦੇ ਵਿੱਚ ਦੇਸੀ ਘਿਓ ਦਾ ਇੱਕ ਦੀਵਾ ਜ਼ਰੂਰ ਜਗਾਉਣਾ ਹੈ। ਇਸ ਉਪਾਅ ਨੂੰ ਕਰਨ ਦੇ ਨਾਲ ਕਦੇ ਵੀ ਘਰ ਵਿੱਚ ਕਮੀ ਨਹੀਂ ਹੋਵੇਗੀ ਧਨ ਦੀ ਤੇ ਤੁਹਾਡੇ ਘਰ ਵਿੱਚ ਸੁੱਖ ਸਮਰਿੱਧੀ ਬਣੀ ਰਹੇਗੀ। ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਤੇ ਖੁਸ਼ਹਾਲੀ ਆਪ ਆ ਜਾਵੇਗੀ। ਸੋ ਸਾਧ ਸੰਗਤ ਜੀ, ਇਹਨਾਂ ਉਪਾਵਾਂ ਨੂੰ ਤੁਸੀਂ ਕਰਕੇ ਵੇਖ ਲੈਣਾ, ਤੁਹਾਨੂੰ ਬਹੁਤ ਹੀ ਚਮਤਕਾਰੀ ਸਾਬਿਤ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।